ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਆ ਵੀ ਆਪਾਂ ਸੱਚ ਦਾ ਸਾਥ ਦੇਣਾ, ਆਪਾਂ ਨੇ ਸੱਚ ਦੇ ਨਾਲ ਖੜਨਾ, ਆਪਾਂ ਨੇ ਸੱਚ ਤੇ ਪਹਿਰਾ ਦੇਣਾ। ਕੱਲੀ ਕੱਲੀ ਸਕੀਮ ਇਹਨਾਂ ਦੇ ਬਰਾਬਰ ਕੋਈ ਅਫਸਰ ਆਪਣੀ ਗੱਲ ਨਹੀਂ ਮੋੜਦਾ, ਕਿਉਂਕਿ ਆਪਾਂ ਸੱਚ ਤੇ ਪਹਿਰਾ ਦਿੰਨੇ ਆ। ਕੋਈ ਅਫਸਰ ਛੋਟਾ ਹੋਵੇ, ਵੱਡਾ ਹੋਵੇ, ਪੂਰੀ ਕੋਸ਼ਿਸ਼ ਕਰਾਂਗੇ। ਇਹ ਤਾਂ ਇਹਨਾਂ ਦਾ ਇਲੈਕਸ਼ਨ ਦਾ ਮਾਹੌਲ ਸੀ, ਅਫਸਰ ਵੀ ਕੀ ਕਰਨ, ਕਿਉਂਕਿ ਉੱਤੋਂ ਇਹਨਾਂ ਦਾ ਸਿਸਟਮ ਹੀ ਇਸ ਤਰੀਕੇ ਨਾਲ ਆ, ਜਿਵੇਂ ਇਹਨਾਂ ਦੇ ਸਿਸੋਦੀਏ ਨੇ ਕਿਹਾ ਸੀ ਵੀ ਸਾਮ ਦਾਮ ਦੰਡ ਭੇਦ ਹਰੇਕ ਹਥਿਆਰ ਵਰਤੋ, ਪਰ ਇਹ ਚੋਣਾਂ ਫੇਰ ਵੀ ਇੰਨਾ ਧੱਕਾ ਕਰਨ ਦੇ ਬਾਵਜੂਦ ਇਹਨਾਂ ਦਾ ਨਤੀਜਾ ਪੰਜਾਬ 'ਚ ਕੀ ਆ, ਦੇਖ ਹੀ ਲਿਆ, ਦੇਖ ਹੀ ਲਿਆ ਤੁਸੀਂ ਨੇ ਸਾਰਿਆਂ ਨੇ। ਆਪਾਂ ਪੰਜ ਕੈਂਡੀਡੇਟ ਉਰੋਂ ਜਿੱਤੇ ਆ, ਆਪਾਂ ਇਹੀ ਆਪਣੇ ਸਿਪੇ ਸਲਾਰ ਨੇ ਜਿਹੜੇ ਜਿੱਤੇ ਨੇ। ਆਪਾਂ ਇਹਨਾਂ ਨੂੰ ਇਹਨਾਂ ਦੇ ਨਾਲ ਪਿੱਠ ਤੇ ਖੜ ਕੇ ਤੇ ਤੁਸੀਂ ਸਾਰੇ ਜਿੰਨੇ ਉਮੀਦਵਾਰ ਨੇ, ਆਪਾਂ ਸਾਰੇ ਤਕੜੇ ਹੋ ਕੇ ਆਪਦੇ ਲੋਕਾਂ ਦਾ ਕੰਮ ਕਰਾਂਗੇ। ਆਪਣਾ ਕੰਮ ਆ ਲੋਕਾਂ ਦੇ ਕੰਮ ਆਉਣਾ, ਆਪਣਾ ਫਰਜ਼ ਬਣਦਾ, ਤੇ ਆਪਾਂ ਹਰ ਸਮੇਂ ਜਿਹੜੇ ਤਕੜੇ ਹੋ ਕੇ ਤੁਸੀਂ ਰਹੋ। ਪਰ ਇਹ ਸਰਕਾਰ ਜੀ, ਤੁਸੀਂ ਨੇ ਬਹੁਤ ਮਾੜਾ ਕਰਿਆ ਇਸ ਤਰੀਕੇ ਨਾਲ। ਆ ਗੁਰਸਿੱਖ ਬੰਦਾ, ਠੀਕ ਹੈ ਨਾ, ਕਿਹੜੇ ਤਰੀਕੇ ਨਾਲ ਤੁਸੀਂ ਨੇ ਇਹਦੇ ਨਾਲ ਧੱਕਾ ਕਰਿਆ ਜਾਂ ਬੰਦਿਆਂ ਨਾਲ। ਆਪਦੀ ਤੁਸੀਂ ਆਪਦੇ ਵੱਲ ਵੇਖ ਕੇ ਦੇਖੋ, ਜੇ ਬੱਤੀ ਪਰਸੈਂਟ ਬਿਆਲੀ ਪਰਸੈਂਟ ਤੁਹਾਨੂੰ ਵੋਟਾਂ ਪੈ ਰਹੀਆਂ ਨੇ ਤਾਂ ਸਰਕਾਰ ਤੋਂ ਲੋਕ ਖੁਸ਼ ਨਹੀਂ ਹੈਗੇ। ਇਹ ਚੋਣਾਂ ਤੁਹਾਨੂੰ ਦੱਸਦੀਆਂ ਨੇ, ਇਹ ਤੁਹਾਨੂੰ ਤੁਹਾਡੇ ਮੂਹਰੇ ਸ਼ੀਸ਼ਾ ਦਿਖਾਉਂਦੀਆਂ ਨੇ ਵੀ ਤੁਸੀਂ ਸਹੀ ਕੰਮ ਕਰ ਰਹੇ ਹੋ ਜਾਂ ਗਲਤ ਕਰ ਰਹੇ ਹੋ। ਤਾਂ ਕਿਰਪਾ ਕਰਕੇ ਲੋਕਾਂ ਦਾ ਭਲਾ ਕਰ ਦਿਓ। ਲੋਕਾਂ ਦੀ ਜਿਹੜੇ ਵਿਚਾਰੇ ਪਰੇਸ਼ਾਨ ਨੇ, ਨਿਰਾਸ਼ ਨੇ, ਇੱਥੇ ਸਾਡੇ ਧੂਰੀ ਉੱਥੇ ਦਾ ਉੱਥੇ ਖੜਾ, ਸ਼ੂਗਰ ਮਿਲ ਚਲਾ ਦਿਓ। ਢਾਈ ਸਾਲ ਹੋ ਗਏ ਸ਼ੂਗਰ ਮਿਲ ਬੰਦ ਹੋਈ ਨੂੰ। ਨਰੇਗਾ ਦਾ ਕੰਮ ਕਿਸੇ ਪਿੰਡ 'ਚ ਨਹੀਂ ਚੱਲ ਰਿਹਾ, ਇੱਕ ਵੀ ਪਿੰਡ ਮੈਨੂੰ ਦਿਖਾ ਦਿਓ। ਤਿੰਨੇ ਸਾਡੇ ਪੁਲ ਫਾਟਕ ਉਵੇਂ ਦੇ ਉਵੇਂ ਨੇ, ਇੱਕ ਤੇ ਵੀ ਹਜੇ ਤੱਕ ਨਾ ਫਲਾਈਓਵਰ ਨਾ ਅੰਡਰਬ੍ਰਿਜ। ਹਸਪਤਾਲ ਦੇ ਤੁਸੀਂ ਹਾਲਾਤ ਦੇਖ ਸਕਦੇ ਹੋ, ਪਿੰਡਾਂ ਵਾਲੀਆਂ ਡਿਸਪੈਂਸਰੀਆਂ ਦੇ ਹਾਲਾਤ ਦੇਖ ਸਕਦੇ ਹੋ। ਇੱਕ ਵੀ ਇੱਕ ਵੀ ਕੋਈ ਅਜਿਹੀ ਚੀਜ਼ ਦਿਖਾ ਦਿਓ ਇੱਥੇ ਜਿਹੜੀ ਚੱਲ ਰਹੀ ਹੋਵੇ। ਹਰੇਕ ਸਰਕਾਰੀ ਅਦਾਰਿਆਂ 'ਚ ਪੰਜਾਹ ਪੰਜਾਹ ਸੱਠ ਸੱਠ ਪਰਸੈਂਟ ਸੀਟਾਂ ਖਾਲੀ ਪਈਆਂ ਨੇ। ਨੌਜਵਾਨਾਂ ਨੂੰ ਭਰਤੀ ਕਿਉਂ ਨਹੀਂ ਕਰਦੇ? ਨੌਜਵਾਨਾਂ ਨੂੰ ਭਰਤੀ ਕਰੋਗੇ, ਉਹਨੂੰ ਰੋਜ਼ਗਾਰ ਮਿਲੂਗਾ, ਉਹ ਆਪਦੇ ਟੱਬਰ ਵਾਸਤੇ ਆਟਾ, ਦਾਲ, ਗੈਸ, ਬਿਜਲੀ ਸਭ ਕੁਝ ਖਰੀਦੂਗਾ। ਪਰ ਇਹ ਬੜੇ ਪਲਾਨਡ ਤਰੀਕੇ ਨਾਲ ਜਿਹੜਾ ਸਾਨੂੰ ਲੋਕਾਂ ਨੂੰ ਮਾਰਿਆ ਜਾ ਰਿਹਾ। ਪਰ ਆਪਾਂ ਤਕੜੇ ਹੋ ਕੇ ਲੜਨਾ, ਜਿੱਤਾਂ ਹਾਰਾਂ ਚੱਲਦੀਆਂ ਰਹਿੰਦੀਆਂ ਨੇ। ਗੁਰੂ ਮਹਾਰਾਜ ਤੁਹਾਡੇ ਨਾਲ ਹੋਣੇ ਚਾਹੀਦੇ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਆਪਣੇ ਗੁਰੂ ਸਾਹਿਬਾਨਾਂ ਦਾ ਜਿਹੜਾ ਇਹ ਦਿਨ ਦਿਹਾੜੇ ਚੱਲ ਰਹੇ ਨੇ, ਤਾਂ ਹੀ ਅਸੀਂ ਜਿੱਤ ਦੇ ਜਸ਼ਨ ਵੀ ਬਾਹਲੇ ਨਹੀਂ ਮਨਾਏ। ਜਿਹੜੇ ਜਿੱਤੇ ਨੇ ਉਹਨਾਂ ਨੂੰ ਸਤਿਕਾਰ ਸਹਿਤ ਅਸੀਂ ਸਰੋਪਾ ਸਿਰੋਪਾਓ ਭੇਟ ਕਰਕੇ ਉਹਨਾਂ ਦਾ ਸਤਿਕਾਰ ਕਰਿਆ, ਕਿਉਂਕਿ ਸ਼ਹੀਦੀ ਦਿਹਾੜਾ ਇਹ ਜਿਹੜਾ ਆਪਾਂ ਬਹੁਤ ਇੱਕ ਜਿਹੜਾ ਸਿੱਖੀ ਕੌਮ ਲਈ ਨਾ ਭੁੱਲਣ ਵਾਲੀ ਜਿਹੜੀ ਇਹ ਮਹੀਨਾ ਸਾਡੇ ਲਈ। ਤਾਂ ਕਿਰਪਾ ਕਰਕੇ ਆਹ ਜਿਹੜੇ ਦਿਨ ਨੇ ਤੁਸੀਂ ਗੁਰੂ ਸਾਹਿਬਾਨ ਦੀ ਸੇਵਾ ਦੇ ਵਿੱਚ, ਲੋਕਾਂ ਦੀ ਸੇਵਾ 'ਚ ਲੱਗੋ, ਕਿਉਂਕਿ ਲੰਗਰ ਜਿਹੜੇ ਵੀ ਆਪਾਂ ਉੱਥੇ ਲਾਉਣੇ ਆ, ਉਸ ਤੋਂ ਬਾਅਦ ਤਕੜੇ ਹੋ ਕੇ ਨਵੇਂ ਸਾਲ ਤੇ ਆਪਾਂ ਸਾਰਿਆਂ ਨੇ ਹੁਣ ਵੀ ਕੋਈ ਵੀ ਕਿਸੇ ਨੂੰ ਦਿੱਕਤ ਪਰੇਸ਼ਾਨੀ ਆਉਂਦੀ ਹੈ, ਚੌਵੀ ਘੰਟੇ ਮੈਂ ਹਾਜ਼ਰ ਹਾਂ। ਸਾਡੇ ਜ਼ਿਲ੍ਹਾ ਪਰਿਸ਼ਦ ਸਾਬਕਾ ਜ਼ਿਲ੍ਹਾ ਪਰਿਸ਼ਦ ਮੈਂਬਰ ਇੰਦਰਪਾਲ ਗੋਲਡੀ ਜੀ ਵੀ ਇੱਥੇ ਆਏ ਨੇ ਮੌਜੂਦ।
ਤਾਂ ਮੈਂ ਹੁਣ ਬੇਨਤੀ ਕਰੂੰਗਾ, ਜਿਹੜੇ ਵੀ ਸਾਡੇ ਕੈਂਡੀਡੇਟ ਆਪਾਂ ਇਲੈਕਸ਼ਨ ਲੜੇ ਸੀ, ਉਹ ਇੱਥੇ ਆਉਣਗੇ। ਸਾਰਿਆਂ ਨੂੰ ਗੁਰੂ ਸਾਹਿਬ ਦੀ ਬਖਸ਼ਿਸ਼ ਸਿਰੋਪਾਉ ਭੇਟ ਕਰਕੇ ਸਾਰਿਆਂ ਦਾ ਜਿਹੜਾ ਮਾਨ ਸਤਿਕਾਰ ਕਰਾਂਗੇ, ਤਾਂ ਕਿ ਹੋਰ ਹੌਸਲੇ ਨਾਲ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਜਿਹੜਾ ਆਪਾਂ ਤਕੜੇ ਤਰੀਕੇ ਨਾਲ ਜਿਹੜਾ ਆਉਣ ਵਾਲਾ ਸਮਾਂ ਆਪਾਂ ਲੜਾਈ ਲੜਨੀ ਆ। ਆਪਾਂ ਕਿਸੇ ਨਾਲ ਵੈਰ ਵਿਰੋਧ ਦੀ ਰਾਜਨੀਤੀ ਨਹੀਂ ਕਰਨੀ, ਆਪਾਂ ਸਾਰਿਆਂ ਦੇ ਕੰਮ ਕਰ ਰਹੇ ਨੇ। ਇਹ ਚੀਜ਼ ਇੱਕ ਮੈਂ ਬਿਲਕੁਲ ਗੁਰੇਜ਼ ਨਹੀਂ ਕਹੂੰਗਾ, ਇੱਕ ਸਾਡੀ ਪਾਰਟੀ ਨੂੰ ਵੀ ਉੱਤੇ ਧਿਆਨ ਦੇਣਾ ਚਾਹੀਦਾ, ਜਿਹੜਾ ਉੱਤੇ ਇਹ ਜਿਹੜੀ ਆਪਸ ਦੇ ਵਿੱਚ ਜਿਹੜੀ ਧੜੇਬੰਦੀ ਚੱਲ ਰਹੀ ਹੈ ਨਾ, ਇਹ ਧੜੇਬੰਦੀ ਨੂੰ ਰੋਕਣਾ ਚਾਹੀਦਾ। ਤੇ ਉਹ ਫਿਰ ਲੀਡਰ ਥੱਲੇ ਚਾਹੇ ਕਾਬਲੀਅਤ ਹੋਵੇ ਚਾਹੇ ਨਾ ਹੋਵੇ, ਉਹ ਥੱਲੇ ਉਹਨਾਂ ਦੇ ਇੱਕ ਇੱਕ ਚੇਲੇ ਚਪਟੇ ਵਿਚਾਰੇ ਫਿਰੀ ਜਾਂਦੇ ਨੇ। ਤਾਂ ਇਹ ਚੀਜ਼ਾਂ ਤੋਂ ਸਾਡੀ ਪਾਰਟੀ ਨੂੰ ਵੀ ਗੁਰੇਜ਼ ਕਰਨਾ ਚਾਹੀਦਾ, ਉਹਨਾਂ ਨੂੰ ਵੀ ਇੱਕ ਪਲੇਟਫਾਰਮ ਤੇ ਹੋ ਕੇ ਤਕੜੇ ਜਿਹੜਾ ਇਲੈਕਸ਼ਨ ਲੜਨਾ ਚਾਹੀਦਾ। ਇਕੱਲੇ ਰਾਹੁਲ ਗਾਂਧੀ ਕਿਵੇਂ ਲੜਾਈ ਲੜ ਰਹੇ ਨੇ ਮੋਦੀ ਦੇ ਨਾਲ, ਉਹਨਾਂ ਦੀਆਂ ਬਾਹਾਂ ਬਣ ਕੇ ਉਹਨਾਂ ਦਾ ਸਾਥ ਦੇਣਾ ਚਾਹੀਦਾ।
ਤਾਂ ਬੰਦੇ ਦਾ ਮਾਨਸਿਕ ਸੰਤੁਲਨ ਹਿਲ ਜਾਂਦਾ ਹੈ ਤੇ ਮੈਨੂੰ ਲੱਗਦਾ ਉਹ ਇਸ ਚੀਜ਼ ਦਾ ਸ਼ਿਕਾਰ ਹੋ ਰਹੇ ਨੇ, ਕਿਉਂਕਿ ਉਹਨਾਂ ਨੂੰ ਗਰਾਊਂਡ ਨਹੀਂ ਮਿਲ ਰਿਹਾ। ਉਹਨਾਂ ਵੱਲੋਂ ਵਰਤੇ ਗਏ ਸ਼ਬਦ, ਇਹਨਾਂ ਦਾ ਮਾਨਸਿਕ ਦਾ ਸੰਤੁਲਨ ਹਿੱਲਣ ਵਾਲਾ ਜਿਹੜਾ ਦੱਸਿਆ ਗਿਆ ਹੈ, ਉਹ ਕਿਉਂਕਿ ਉਹਨਾਂ ਵੱਲੋਂ ਇਹ ਸਟੇਟਮੈਂਟ ਦੇਣੀ ਨਹੀਂ ਬਣਦੀ ਸੀ, ਪਰ ਜਿਹੜੀ ਦਿੱਤੀ ਗਈ ਆ ਉਹ ਇਹੀ ਕਾਰਨ ਹੈ ਕਿਉਂਕਿ ਵਰਕਰ ਨਹੀਂ ਮਿਲ ਰਹੇ ਸਰ, ਗਰਾਊਂਡ ਨਹੀਂ ਮਿਲ ਰਿਹਾ। ਔਰ ਰਹੀ ਗੱਲ ਧੂਰੀ ਦੇ ਵਿੱਚ ਬਲਾਕ ਸੰਮਤੀ ਚੋਣਾਂ ਦੀ, ਸਾਡਾ ਬਹੁਤ ਚੰਗਾ ਪ੍ਰਦਰਸ਼ਨ ਰਿਹਾ। ਪਾਰਟੀ ਨੇ ਮੈਨੂੰ ਸੱਤ ਟਿਕਟਾਂ ਦੇ ਕੇ ਨਵਾਜਿਆ ਸੀ, ਜਿਹਦੇ ਵਿੱਚੋਂ ਅਸੀਂ ਚਾਰ ਕਾਂਗਰਸ ਤੇ ਜਿੱਤੇ ਤੇ ਇੱਕ ਅਸੀਂ ਆਜ਼ਾਦ ਉਮੀਦਵਾਰ ਜਿਤਾਏ, ਤੇ ਇਹ ਇਹ ਸਾਡੀ ਜਿੱਤ ਦਾ ਨਿਸ਼ਾਨ ਹੈ। ਔਰ ਇਹਨਾਂ ਵੱਲੋਂ ਤਾਂ ਕਈ ਪਾਰਟ ਇਹਨਾਂ ਨੂੰ ਟਿਕਟਾਂ ਵੀ ਨਹੀਂ ਵੰਡੀਆਂ ਸਰ। ਸਾਡੇ ਉਰੇ ਪਾਰਟੀ ਦੇ ਆਬਜ਼ਰਵਰ ਨੇ ਟਿਕਟਾਂ ਵੰਡੀਆਂ ਸੀ, ਸਭ ਨੂੰ ਵੰਡਵੀਆਂ ਟਿਕਟਾਂ ਦਿੱਤੀਆਂ ਸੀ ਜਿਹੜੇ ਚਾਹਵਾਨ ਨੇ ਐਮਐਲਏ ਦੇ, ਔਰ ਮੇਰੇ ਹਿੱਸੇ ਸੱਤ ਟਿਕਟਾਂ ਆਈਆਂ, ਇਹਨਾਂ ਦੇ ਹਿੱਸੇ ਪੰਦਰਾਂ ਟਿਕਟਾਂ ਆਈਆਂ, ਜਿਹਦੇ ਵਿੱਚੋਂ ਇਹਨਾਂ ਨੇ ਗਿਆਰਾਂ ਤਾਂ ਟਿਕਟਾਂ ਲੜਾਈਆਂ ਹੀ ਨਹੀਂ। ਪਹਿਲਾਂ ਸੱਤ ਦੇ ਵਿੱਚ ਤਾਂ ਇਹਨਾਂ ਨੇ ਅਨਪੋਜ਼ ਝਾੜੂ ਜਿਤਾਤਾ, ਬਾਕੀ ਟਿਕਟਾਂ ਤੇ ਕਾਂਗਰਸ ਲੜਾਈ ਨਹੀਂ। ਕਿਉਂ ਨਹੀਂ ਲੜਾਈ, ਇਹ ਬੜਾ ਸਵਾਲ ਹੈ। ਪੁੱਛੋ ਕਿਉਂ ਨਹੀਂ ਲੜਾਈ, ਕੀ ਕਾਰਨ ਹੈ? ਇਹਦੇ ਦੋ ਕਾਰਨ ਹੈ ਸਰ। ਇੱਕ ਕਾਰਨ ਹੈ ਜਾਂ ਤਾਂ ਦਲਵੀਰ ਗੋਲਡੀ ਕੋਲੇ ਵਰਕਰ ਖਤਮ ਹੋ ਗਏ, ਪਰ ਕਾਂਗਰਸ ਜਿਉ ਰਹੀ ਹੈ, ਕਾਂਗਰਸ ਜਿੰਦੀ ਹੈ ਸਾਰੇ ਪਿੰਡਾਂ 'ਚ, ਇਹਨਾਂ ਕੋਲੇ ਵਰਕਰ ਨਹੀਂ। ਜਾਂ ਦੂਜੀ ਗੱਲ ਹੈ ਕਿ ਜਿਹਦੀ ਝੋਲੀ ਪਏ ਸੀ ਉਹਦਾ ਨਿੱਘ ਹਜੇ ਵੀ ਮਾਣ ਰਿਹਾ, ਬੰਦ ਦਰਵਾਜ਼ੇ ਬੰਦ ਮੋਹਰੀ ਚੋਂ ਕੋਈ ਟੈਚੀ ਟੂਚੀ ਆਉਂਦੀ ਹੋਣੀ ਹੈ, ਜਾਂਦੀ ਹੋਣੀ ਹੈ, ਜਿਹੜਾ ਝਾੜੂ ਐਂ ਜਿਤਾਤਾ। ਘੱਟੋ ਘੱਟ ਵਿਅਕਤੀ ਤਾਂ ਲੜਦਾ ਨਾ ਸਰ। ਜ਼ਿਲ੍ਹਾ ਪ੍ਰੀਸ਼ਦ ਸਾਡੇ ਤਿੰਨ ਸੀ, ਤਿੰਨ ਦੇ ਹਾਰਨ ਦਾ ਹਾਰਨ ਦਾ ਕਾਰਨ ਕੀ ਹੋਇਆ? ਸਭ ਤੋਂ ਘੱਟ ਵੋਟਾਂ ਤੇ ਹਾਰਿਆ, ਜਿੱਥੇ ਮੇਰਾ ਘਨੌਰੀ ਜ਼ੋਨ ਤੇ ਡਿਊਟੀ ਸੀ, ਸਭ ਤੋਂ ਘੱਟ ਨਵਾਂ ਮੁੰਡਾ ਸੀ, ਸਭ ਤੋਂ ਘੱਟ ਵੋਟਾਂ ਤੇ ਹਾਰਿਆ। ਹਾਰਨ ਦਾ ਕੀ ਸੀ? ਇੱਕ ਬਰਡਵਾਲ ਪਿੰਡ ਦੇ ਵਿੱਚ ਸਾਡਾ ਉੱਥੇ ਇਹਨਾਂ ਨੇ ਬਲਾਕ ਸੰਮਤੀ ਦਾ ਕੈਂਡੀਡੇਟ ਹੀ ਨਹੀਂ ਦਿੱਤਾ। ਇੱਦਾਂ ਦੇ ਕਈ ਵੱਡੇ ਪਿੰਡ ਲਾ ਲਓ, ਬਰਡਵਾਲ ਨਹੀਂ ਦਿੱਤਾ, ਭੁੱਲਰੇੜੀ ਨਹੀਂ ਦਿੱਤਾ, ਭਲਵਾਨ ਨਹੀਂ ਦਿੱਤਾ, ਇਹਨਾਂ ਨੇ ਨੱਤਾ ਨਹੀਂ ਦਿੱਤਾ, ਇਹਨਾਂ ਨੇ ਕੈਂਡੀਡੇਟ ਕੱਕੜਾ ਨਹੀਂ ਦਿੱਤਾ, ਇਹਨਾਂ ਨੇ ਕਈ ਪਿੰਡਾਂ ਦੇ ਵਿੱਚ ਢਢੋਗਲ ਨਹੀਂ ਦਿੱਤਾ, ਖੇੜੀ ਨਹੀਂ ਦਿੱਤਾ, ਇਸੀ ਨਹੀਂ ਦਿੱਤਾ। ਇਹ ਸਾਰੀਆਂ ਚੀਜ਼ਾਂ ਦਰਸਾਉਂਦੀਆਂ ਵੀ ਇਹਨਾਂ ਨੇ ਕਾਂਗਰਸ ਪਾਰਟੀ ਦੇ ਪਿੱਠ 'ਚ ਛੁਰਾ ਮਾਰਿਆ, ਹੁਣ ਤਾਂ ਵਿੱਚ ਰਹਿ ਕੇ ਕੰਮ ਖਰਾਬ ਕਰ ਰਹੇ ਆ। ਤਾਂ ਮੈਂ ਹਾਈਕਮਾਨ ਨੂੰ ਵੀ ਬੇਨਤੀ ਕੀਤੀ ਹੈ ਸਰ ਵੀ ਇਹਦੇ ਵਿੱਚ ਧਿਆਨ ਰੱਖੋ ਵੀ ਅੱਗੇ ਤੋਂ ਜਿਹੜੀਆਂ ਟਿਕਟਾਂ ਦੀ ਵੰਡ ਹੋਣੀ ਹੈ ਉਹ ਅਗਲੇ ਦੀ ਕਾਬਲੀਅਤ ਨੂੰ ਵੇਖ ਕੇ ਅਸੀਂ ਦਈਏ, ਤਾਂ ਕਿ ਅਗਲਾ ਵਿਅਕਤੀ ਜਿਹੜੇ ਬੰਦੇ ਨੂੰ ਅਸੀਂ ਟਿਕਟ ਦਈਏ ਤਾਂ ਉਹ ਆਸ਼ਵਾਸਨ ਦੇਵੇ ਕਿ ਉਹ ਟਿਕਟ ਵਰਕਰਾਂ ਨੂੰ ਲੜਾਵੇ। ਸਾਡੀ ਇਹੀ ਬੇਨਤੀ ਹੈ। ਔਰ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, ਅੱਗੇ ਤੋਂ ਇਹੋ ਜਿਹੇ ਬਿਆਨ ਦੇਣ ਤੋਂ ਥੋੜਾ ਗੁਰੇਜ਼ ਕਰਨ, ਕਿਉਂਕਿ ਜਿੰਨੀ ਵੱਡੀ ਜੀਭ ਉਹਨਾਂ ਦੀ ਲੱਗੀ ਹੈ, ਸ਼ਾਇਦ ਉਹ ਤੋਂ ਥੋੜੀ ਵੱਡੀ ਮੇਰੇ ਵੀ ਹੋਵੇ, ਪਰ ਮੈਂ ਉਦਾਂ ਦੇ ਸ਼ਬਦਾਂ ਦੀ ਵਰਤੋਂ ਨਹੀਂ ਕਰਨਾ ਚਾਹੁੰਦਾ।